ਅੱਜ ਦੀ ਇੱਕ ਰੈਲੀ ਰੱਖੀ ਸੀ, ਉਹਦੇ ਵਿੱਚ ਸਾਰਿਆਂ ਨੇ ਸ਼ਮੂਲੀਅਤ ਕੀਤੀ ਹੈ ਔਰ ਬਹੁਤ ਸਾਰੇ ਪਰਿਵਾਰ ਤੇ ਬਹੁਤ ਸਾਰੇ ਲੋਕ ਅੱਜ ਅਫੀਸ਼ੀਅਲ ਤੌਰ ਤੇ ਅਕਾਲੀ ਦਲ ਨੂੰ ਅਲਵਿਦਾ ਕਹਿ ਕੇ ਅੱਜ ਕਾਂਗਰਸ ਪਾਰਟੀ ਦੇ ਵਿੱਚ ਸ਼ਾਮਲ ਹੋਏ ਹੈ, ਜਿਹਦੇ ਵਿੱਚ ਅਸੀਂ ਸਾਰੇ ਲੋਕ ਆਏ ਔਰ ਸਾਰਿਆਂ ਨੇ ਰੈਲੀ ਨੂੰ ਸੰਬੋਧਨ ਕੀਤਾ। ਔਰ ਸਾਨੂੰ ਇਹ ਇਸ ਗੱਲ ਨਾਲ ਮਹਿਸੂਸ ਹੋਇਆ ਕਿ ਆਉਣ ਵਾਲੇ ਸਮੇਂ 'ਚ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਕਾਂਗਰਸ ਪਾਰਟੀ ਵੱਡੀ ਮਜ਼ਬੂਤੀ ਦੇ ਵੱਲ ਵਧੇਗੀ ਔਰ ਸਾਰੀਆਂ ਹੀ ਦੁਆਬੇ ਦੀਆਂ ਜਿਹੜੀਆਂ ਹੁਸ਼ਿਆਰਪੁਰ ਦੀਆਂ ਸੀਟਾਂ ਕਾਂਗਰਸ ਪਾਰਟੀ ਜਿੱਤੇਗੀ।
ਵੋਟ ਚੋਰੀ ਦੇ ਮਾਮਲੇ ਵਿੱਚ ਪੰਜਾਬ ਵਿੱਚ ਕੋਈ ਪ੍ਰੋਗਰਾਮ ਲਿਖਿਆ ਜਾ ਰਿਹਾ ਜੀ ਪਾਰਟੀ ਵੱਲੋਂ?
ਵੋਟ ਚੋਰੀ 'ਚ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਵੱਡੀ ਰੈਲੀ ਰੱਖਣ ਜਾ ਰਹੇ ਹਾਂ, ਸਟੇਟ ਲੈਵਲ ਰੈਲੀ। ਪੂਰੇ ਦੇਸ਼ ਭਰ ਦੇ ਵਿੱਚ ਉਹ ਰੈਲੀਆਂ ਹੋ ਰਹੀਆਂ। ਜਿਸ ਪ੍ਰਕਾਰ ਲੋਕਤੰਤਰ ਦੀ ਹੱਤਿਆ ਔਰ ਕਨਸਟੀਟਿਊਸ਼ਨ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ, ਵੋਟ ਚੋਰੀ, ਕਿਉਂਕਿ ਅੱਜ ਜਿਹੜੀਆਂ ਸਰਕਾਰਾਂ ਬਣੀਆਂ ਦੇਸ਼ ਦੇ ਅੰਦਰ, ਦੋ ਵਾਰੀ ਸਰਕਾਰ ਵੋਟ ਚੋਰੀ ਨਾਲ ਬਣੀ ਹੈ। ਔਰ ਹਰਿਆਣਾ, ਤੁਸੀਂ ਮੱਧ ਪ੍ਰਦੇਸ਼, ਛੱਤੀਸਗੜ੍ਹ, ਮਹਾਰਾਸ਼ਟਰ, ਇਹ ਚੋਣਾਂ ਵੋਟ ਚੋਰੀ ਦੇ ਨਾਲ ਲੁੱਟੀਆਂ ਗਈਆਂ। ਸਾਨੂੰ ਸ਼ੱਕ ਤਾਂ ਇਸ ਗੱਲ ਦਾ ਸੀਗਾ, ਲੇਕਿਨ ਸਾਡੇ ਕੋਲ ਇਸ ਗੱਲ ਦੇ ਪ੍ਰੂਫ ਨਹੀਂ ਸੀ। ਗਿਆਰਾਂ ਸਾਲ ਅਸੀਂ ਇਸ ਗੱਲ ਦਾ ਇੰਤਜ਼ਾਰ ਕੀਤਾ ਔਰ ਪ੍ਰੂਫ ਦੇ ਸਮੇਤ ਰਾਹੁਲ ਗਾਂਧੀ ਨੇ ਆਪਦੀ ਪਚੱਤਰ ਮਿੰਟਾਂ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਸਾਰੇ ਦਾ ਸਾਰਾ ਜੋ ਝੂਠਾਂ ਦਾ ਪਲੰਦਾ ਔਰ ਜੋ ਹੇਰਾ ਫੇਰੀ ਔਰ ਠੱਗੀ ਦੇਸ਼ ਦੇ ਪ੍ਰਧਾਨ ਮੰਤਰੀ ਨੇ ਕੀਤੀ, ਉਹ ਦੁਨੀਆ ਦੇ ਸਾਹਮਣੇ ਬੀਜੇਪੀ ਦਾ ਚਿਹਰਾ ਔਰ ਪ੍ਰਧਾਨ ਮੰਤਰੀ ਦਾ ਚਿਹਰਾ ਨੰਗਾ ਕਰਨ ਦਾ ਕੰਮ ਰਾਹੁਲ ਗਾਂਧੀ ਨੇ ਕੀਤਾ।
ਮੌਜੂਦਾ ਹਾਲਾਤਾਂ ਦੇ ਉੱਤੇ ਕੀ ਰਣਨੀਤੀ ਰਹੇਗੀ ਜੀ ਆਪਣੀ ਪਾਰਟੀ?
ਸਾਡੀ ਰਣਨੀਤੀ ਆ, ਅਸੀਂ ਦੇਸ਼ ਦੀ ਪਾਰਲੀਮੈਂਟ ਨਹੀਂ ਚੱਲਣ ਦਿੱਤੀ, ਇਸੇ ਤਰ੍ਹਾਂ ਲੜਾਈ ਲੜਾਂਗੇ ਔਰ ਥੱਲੇ ਤੱਕ ਜਾਵਾਂਗੇ, ਉਹਨਾਂ ਦੋਸ਼ੀਆਂ ਨੂੰ ਸਜ਼ਾ ਦਿਵਾਵਾਂਗੇ ਔਰ ਆਪਦੇ ਵਰਕਰਾਂ ਨੂੰ ਸੁਚੇਤ ਕਰਾਂਗੇ ਕਿ ਬੂਥਾਂ ਤੇ ਤਵੱਜੋ ਰੱਖੋ, ਸੁਚੇਤ ਰਹੋ। ਜਦੋਂ ਵੀ ਇਸ ਪ੍ਰਕਾਰ ਦੀ ਕੋਈ ਗੜਬੜ ਹੁੰਦੀ ਹੈ, ਯਾਰ ਇੱਕ ਕਮਰੇ 'ਚ ਅੱਸੀ ਵੋਟਾਂ ਬਣਾ ਦਿੱਤੀਆਂ ਗਈਆਂ, ਇੱਕ ਬੰਦੇ ਦੀਆਂ ਚਾਰ ਵੋਟਾਂ ਬਣਾ ਦਿੱਤੀਆਂ ਗਈਆਂ, ਛੇ ਨੰਬਰ ਫਾਰਮ ਤੇ ਨਵੀਂ ਵੋਟ ਬਣਦੀ ਹੈ, ਇੱਕ ਸੌ ਇੱਕੀ ਸਾਲਾਂ ਦੇ ਬੰਦੇ ਦੀ ਵੋਟ ਬਣਾ ਦਿੱਤੀ ਗਈ, ਜਦ ਕਿ ਦੁਨੀਆ ਭਰ ਦੇ ਵਿੱਚ Guinness Book of World Record 'ਚ ਮੈਂਸ਼ਨ ਹੈ ਕਿ ਇਸ ਦੁਨੀਆ ਤੇ ਇੱਕ ਸੌ ਪੰਦਰਾਂ ਸਾਲਾਂ ਤੋਂ ਵੱਡਾ ਕੋਈ ਜੀਵ ਜਿੰਦਾ ਹੀ ਨਹੀਂ। ਇੱਕੀ ਇੱਕੀ ਸਾਲਾਂ ਦੀਆਂ ਇੱਕ ਸੌ ਇੱਕੀ ਸਾਲਾਂ ਦੀ ਵੋਟ ਬਣਾ ਦਿੱਤੀ। ਸੋ ਇਹਦੇ ਖਿਲਾਫ ਪੂਰਨ ਤੌਰ ਤੇ ਪੂਰੇ ਦੇਸ਼ ਦੇ ਵਿੱਚ ਆਉਣ ਵਾਲੇ ਸਮੇਂ 'ਚ ਐਜੀਟੇਸ਼ਨ ਪ੍ਰੋਗਰਾਮ ਚੱਲਣਗੇ।
ਇਸ ਵਾਰ ਹੁਸ਼ਿਆਰਪੁਰ ਵਿੱਚ ਬੀਤੀ ਰਾਤ ਇੱਕ ਵੱਡਾ ਹਾਦਸਾ ਵਾਪਰਿਆ, ਕਹਿਣਾ ਚਾਹੋਗੇ?
ਹਾਂਜੀ, ਮੈਂ ਸਮਝਦਾ ਉਹ ਵੀ ਪ੍ਰਸ਼ਾਸਨ ਦੀ ਨਲਾਇਕੀ ਕਰਕੇ ਹੋਇਆ। ਮੈਨੂੰ ਦੱਸਿਆ ਗਿਆ ਸਾਡੇ ਜ਼ਿਲ੍ਹਾ ਪ੍ਰਧਾਨ ਨੇ, ਨਾਲ ਸਾਨੂੰ ਅਰੋੜਾ ਸਾਹਿਬ ਨੇ, ਆਦੀਆਂ ਸਾਹਿਬ ਹੋਰਾਂ ਨੇ ਕਿ ਇਸ ਤਰ੍ਹਾਂ ਦਾ ਹਾਦਸਾ ਵਾਪਰਿਆ। ਹੁਣ ਅਸੀਂ ਇਸ ਤੋਂ ਬਾਅਦ ਮੈਂ ਹੁਸ਼ਿਆਰਪੁਰ ਜਾਵਾਂਗਾ ਤੇ ਉਹਨਾਂ ਪੀੜਤ ਪਰਿਵਾਰਾਂ ਨੂੰ ਅਸੀਂ ਜਾ ਕੇ ਮਿਲਾਂਗੇ।
ਜੀ।
ਅੱਜ ਮੁਕੇਰੀਆਂ ਵਿਖੇ ਜਿਹੜਾ ਜਨਤਕ ਇਕੱਠ ਕਾਂਗਰਸ ਪਾਰਟੀ ਦਾ ਅਸੀਂ ਰੱਖਿਆ ਸੀ, ਉਹ ਇਤਿਹਾਸਕ ਹੋ ਨਿਬੜਿਆ। ਮੈਂ ਸਮਝਦਾ ਜਿਸ ਤਰੀਕੇ ਦੇ ਨਾਲ ਇਲਾਕੇ ਦੀ ਸੰਗਤ ਨੇ ਸਹਿਯੋਗ ਕੀਤਾ, ਮੇਰੇ ਕੋਲ ਲਫ਼ਜ਼ ਨਹੀਂ ਜਿਹਦੇ ਨਾਲ ਮੈਂ ਉਹਨਾਂ ਦਾ ਧੰਨਵਾਦ ਕਰ ਸਕਾਂ, ਕਿਉਂਕਿ ਅੱਜ ਦੇ ਇਸ ਇਕੱਠ ਨੇ, ਕਾਂਗਰਸ ਪਾਰਟੀ ਦੇ ਇਕੱਠ ਨੇ ਸਾਬਤ ਕਰ ਦਿੱਤਾ ਕਿ ਆਉਣ ਵਾਲਾ ਜਿਹੜਾ ਸਮਾਂ ਸਤਾਈ ਦਾ, ਲੋਕ ਮੌਜੂਦਾ ਸਰਕਾਰ ਤੋਂ ਕਿੰਨੇ ਅੱਕ ਚੁੱਕੇ ਆ। ਆਉਣ ਵਾਲੀ ਸਤਾਈ ਦੇ ਵਿੱਚ ਬੜਾ ਸਪਸ਼ਟ ਸੰਕੇਤ ਹੈ ਕਿ ਪੰਜਾਬ 'ਚ ਕਾਂਗਰਸ ਪਾਰਟੀ ਸਰਕਾਰ ਬਣਨ ਜਾ ਰਹੀ ਹੈ। ਮੈਂ ਜਿੱਥੇ ਲੋਕਾਂ ਦਾ ਧੰਨਵਾਦ ਕਰਦਾ, ਉੱਥੇ ਕਾਂਗਰਸ ਪਾਰਟੀ ਸਮੁੱਚੀ ਪੰਜਾਬ ਦੀ ਲੀਡਰਸ਼ਿਪ, ਕਾਂਗਰਸ ਪਾਰਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦਾ, ਆਪਣੇ ਬਹੁਤ ਸਤਿਕਾਰਯੋਗ ਸਰਦਾਰ ਪ੍ਰਤਾਪ ਸਿੰਘ ਬਾਜਵਾ ਸਾਹਿਬ ਲੀਡਰ ਆਫ ਆਪੋਜੀਸ਼ਨ ਜੀ ਦਾ, ਮੇਰੇ ਬਹੁਤ ਸਤਿਕਾਰਯੋਗ ਨੈਸ਼ਨਲ ਪਾਰਟੀ ਦੇ ਜਨਰਲ ਸੈਕਟਰੀ ਅਤੇ ਮੈਂਬਰ ਪਾਰਲੀਮੈਂਟ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਸਾਹਿਬ ਦਾ ਅਤੇ ਬਹੁਤ ਸਤਿਕਾਰਯੋਗ ਐਮਐਲਏ ਗੁਰਦਾਸਪੁਰ ਪਾਹੜਾ ਸਾਹਿਬ ਦਾ ਤੇ ਜ਼ਿਲ੍ਹੇ ਦੀ ਸਮੁੱਚੀ ਲੀਡਰਸ਼ਿਪ ਦਾ ਮੈਂ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ। ਸਮੁੱਚੀ ਜ਼ਿਲ੍ਹੇ ਦੀ ਲੀਡਰਸ਼ਿਪ ਵੀ ਅੱਜ ਸਪੈਸ਼ਲ ਤੌਰ ਤੇ ਸਾਰੇ ਹਲਕੇ 'ਚ ਅੱਜ ਪਹੁੰਚੇ ਆ ਤੇ ਉਹਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਅੱਜ ਇੱਥੇ ਆ ਕੇ ਜਿੱਥੇ ਮੁਕੇਰੀਆਂ ਦੀ ਜਿਹੜੀ ਸੰਗਤ ਹੈ ਉਹਨਾਂ ਨੂੰ ਸੰਬੋਧਨ ਕੀਤਾ, ਉਹਨਾਂ ਨੂੰ ਸੰਦੇਸ਼ ਦਿੱਤਾ ਤੇ ਜਿਹੜੇ ਜਿਹੜੇ ਮੇਰੇ ਸਾਥੀ ਸੀ ਉਹਨਾਂ ਨੇ ਯਕੀਨ ਦਿਵਾਇਆ ਕਾਂਗਰਸ ਪਾਰਟੀ ਨੂੰ ਵੀ ਆਉਣ ਵਾਲੀ ਸਤਾਈ ਦੇ ਵਿੱਚ ਕਾਂਗਰਸ ਪਾਰਟੀ ਨਾਲ ਡਟ ਕੇ ਪੂਰੀ ਚਟਾਨ ਵਾਂਗ ਖੜੇ ਹੋਣਗੇ। ਮੈਂ ਧੰਨਵਾਦ ਕਰਦਾ ਸਾਰਿਆਂ ਦਾ।
ਵੱਡੀ ਗਿਣਤੀ ਵਿੱਚ ਲੋਕਾਂ ਨੇ ਸ਼ਮੂਲੀਅਤ ਵੀ ਕੀਤੀ ਹੈ, ਪਾਰਟੀ ਦਾ ਪੱਲਾ ਵੀ ਫੜਿਆ, ਉਹਨਾਂ ਬਾਰੇ ਕਿੰਨੀ ਕੁ ਗਿਣਤੀ ਸੀ ਉਹ?
ਦੇਖੋ, ਮੈਂ ਹਾਈ ਕਮਾਂਡ ਨਾਲ ਗੱਲ ਕੀਤੀ ਵੀ ਅਸੀਂ ਸ਼ਮੂਲੀਅਤ ਕਰਾਉਣੀ। ਸ਼ਮੂਲੀਅਤ ਜਿੰਨੀ ਅੱਜ ਪੰਡਾਲ 'ਚ ਆ ਗਏ, ਸਮਝ ਲਓ ਕਾਂਗਰਸ ਪਾਰਟੀ ਦੇ ਪੰਡਾਲ 'ਚ ਸਾਰੀ ਸ਼ਮੂਲੀਅਤ ਸੀ ਅੱਜ। ਉਹਦੇ ਕਾਂਗਰਸ ਪਾਰਟੀ ਦੇ ਝੰਡੇ ਲੱਗੇ, ਕਾਂਗਰਸ ਪਾਰਟੀ ਦੀ ਲਹਿਰੀ, ਕਾਂਗਰਸ ਪਾਰਟੀ ਸੈਕਟਰੀ ਸੀ। ਉਹ ਇੱਕ ਸਪਸ਼ਟ ਸੰਕੇਤ ਹੈ, ਜਿੰਨੀ ਸੰਗਤ ਆਈ ਆ ਉਹ ਸਮਝ ਲਓ ਸਪਸ਼ਟ ਸੰਕੇਤ ਹੈ, ਸਾਰਾ ਇਲਾਕਾ ਅੱਜ ਜਿਹੜਾ ਸਾਥੀ ਮੇਰੇ ਅੱਜ ਕਾਂਗਰਸ ਪਾਰਟੀ ਸਾਰੇ ਜੁਆਇਨ ਕਰ ਚੁੱਕੇ ਆ।
ਲੱਗਦਾ ਆਉਣ ਵਾਲੀ ਵੀਹ ਸੌ ਸਤਾਈ ਦੇ ਵਿੱਚ ਕਾਂਗਰਸ ਆਪਣਾ ਮੁਕੇਰੀਆਂ ਝੰਡਾ ਬੁਲੰਦ ਕਰੇ?
ਮੈਂ ਤੁਹਾਨੂੰ ਯਕੀਨ ਦਿਵਾਉਣਾ ਵੀ ਮੁਕੇਰੀਆਂ ਪੰਜਾਬ ਚੋਂ ਇੱਕ ਨੰਬਰ ਕਾਂਗਰਸ ਪਾਰਟੀ ਦੀ ਸੀਟ ਜਿੱਤੇਗੀ, ਇੱਕ ਨੰਬਰ।
ਜੀ ਸਰ।
ਠੀਕ ਹੈ।